जब शाम तक मेरा टाइम दे देता, मैं साथ कर लेता हूँ को। मेरा पति को पैर टूटा हुआ, कमा नहीं सकता है। मैं नहीं बच्चा कमाता हूँ तो खाता हूँ।
ਦੇਖੋ ਜੀ, ਸਿੱਖ ਜੀ Punjab ਬੈਠੇ ਸਾਰੇ ਵਿੱਚ।
ਵਣ ਵਿਭਾਗ ਵੱਲੋਂ ਗਰੀਬ ਮਜ਼ਦੂਰਾਂ ਵੱਲੋਂ ਨਾਜਾਇਜ਼ ਉਸਾਰੀ ਕੀਤੀਆਂ ਝੁੱਗੀ ਝੌਂਪੜੀਆਂ ਉੱਪਰ ਚਲਾਇਆ ਗਿਆ ਪੀਲਾ ਪੰਜਾ। ਜੀ ਹਾਂ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਵਣ ਵਿਭਾਗ ਵੱਲੋਂ ਅ, ਗਰੀਬ ਮਜ਼ਦੂਰਾਂ ਵੱਲੋਂ ਨਾਜਾਇਜ਼ ਉਸਾਰੀ ਕੀਤੀਆਂ ਝੁ- ਝੁੱਗੀਆਂ ਝੌਂਪੜੀਆਂ ਉੱਪਰ ਚਲਾਇਆ ਪੀਲਾ ਪੰਜਾ, ਜਿਸ ਤੋਂ ਗੁੱਸੇ ਵਿੱਚ ਆਏ ਪ੍ਰਵਾਸੀ ਮਜ਼ਦੂਰਾਂ ਵੱਲੋਂ ਰੋਡ ਉੱਪਰ ਕੀਤਾ ਗਿਆ ਪ੍ਰਦਰਸ਼ਨ ਅਤੇ ਲਗਾਇਆ ਗਿਆ ਜਾਮ। ਪ੍ਰਵਾਸੀ ਮਜ਼ਦੂਰਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਪੰਦਰਾਂ ਵੀਹ ਸਾਲ ਤੋਂ ਇਸ ਜਗ੍ਹਾ ਉੱਪਰ ਹੀ ਰਹਿ ਰਹੇ ਹਾਂ, ਇਹ ਸਾਡੇ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ ਹੈ? ਸਮਰਾਲਾ ਦੇ ਨੇੜੇ ਪਿੰਡ ਗੜੀ ਤਰਖਾਣਾ ਵਿਖੇ ਅੱਜ ਵਣ ਵਿਭਾਗ ਵੱਲੋਂ ਪਿਛਲੇ ਪੰਦਰਾਂ ਸਾਲ ਤੋਂ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਝੌਂਪੜੀਆਂ ਦੇ ਉੱਤੇ ਪੀਲਾ ਪੰਜਾ ਚਲਾ ਚਲਾ ਦਿੱਤਾ ਗਿਆ। ਵਣ ਵਿਭਾਗ ਦੀ ਜ਼ਮੀਨ ਨੂੰ ਖਾਲੀ ਕਰਵਾਇਆ ਗਿਆ। ਇਸ ਸੰਬੰਧੀ ਮਜ਼ਦੂਰਾਂ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਅਸੀਂ ਇਸ ਜਗ੍ਹਾ ਉੱਪਰ ਪੰਦਰਾਂ ਤੋਂ ਵੀਹ ਸਾਲਾਂ ਤੋਂ ਰਹਿ ਰਹੇ ਹਾਂ। ਸਾਡੇ ਆਧਾਰ ਕਾਰਡ ਅਤੇ ਵੋਟਰ ਕਾਰਡ ਵੀ ਇਸੇ ਪਿੰਡ ਦੇ ਹੀ ਬਣੇ ਹੋਏ ਹਨ। ਜਦੋਂ ਵੀ ਵੋਟਾਂ ਦਾ ਸਮਾਂ ਆਉਂਦਾ ਹੈ ਤਾਂ ਸਾਡੇ ਲੀਡਰ ਇੱਥੇ ਹੀ ਵੋਟਾਂ ਮੰਗਣ ਆਉਂਦੇ ਹਨ, ਪਰੰਤੂ ਜਦ ਅਸੀਂ ਅ, ਅੱਜ ਸਾਨੂੰ ਲੋੜ ਪਈ ਤਾਂ ਇੱਥੇ ਕੋਈ ਵੀ ਨਹੀਂ ਪੁੱਜਾ। ਉਹਨਾਂ ਨੇ ਕਿਹਾ ਹੈ ਕਿ ਵਾਰ-ਵਾਰ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ Punjab ਵਿੱਚੋਂ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾਵੇਗਾ, ਪਰ ਅਸੀਂ ਮਿਹਨਤ ਨਾਲ ਹਰ ਕਿਸੇ ਲਈ ਕੰਮ ਕਰਦੇ ਹਾਂ, ਤਾਂ ਸਾਡੇ ਨਾਲ ਇਹੋ ਜਿਹਾ ਵਤੀਰਾ ਕਿਉਂ ਕੀਤਾ ਜਾਂਦਾ ਹੈ? ਪ੍ਰਵਾਸੀ ਮਜ਼ਦੂਰਾਂ ਵੱਲੋਂ ਖੰਨਾ ਦੇ ਮਾਛੀਵਾੜਾ ਜਾ ਰਹੀ ਸੜਕ ਨੂੰ ਗੜੀ ਤਰਖਾਣਾ ਨਹਿਰ ਉੱਪਰ ਬਣੇ ਪੁਲ ਨੂੰ ਜਾਮ ਕੀਤਾ ਗਿਆ ਅਤੇ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ। ਐਸਐਚਓ ਮਾਛੀਵਾੜਾ ਵੱਲੋਂ ਅ, ਮਾਛੀਵਾੜਾ ਵੱਲੋਂ ਉੱਥੇ ਆ ਗਏ ਅਤੇ ਉਹਨਾਂ ਨੂੰ ਸਮਝਾਇਆ ਤੇ ਜਾਮ ਨੂੰ ਵੀ ਖੁਲਵਾਇਆ।
इंदू देवी।
क्या
कहाँ पे रहते हो?
यहाँ जंगलात में छोटे गड़ी।
क्या हुआ आज?
क्या हुआ था?
कुछ नहीं, हम लोग काम पर चले गया था तो नियाना बच्चे ने खबर दिया, जितना सामान सुमान था घर झुग्गी जागी सारे तोड़ दिया जंगलात मना को किरान ले को।
क्यों तोड़ दिया?
क्या पता, कुछ बताया नहीं, आको तोड़ दिया।
कितनी देर से यहाँ पे रहते हो आप?
बीस बीस साल से रह रहा हूँ वहाँ पे, मेरा सारे चीज पुरुख उरुख सारे बना हुआ है।
घर में कितने मेंबर हैं आपके?
घर में सात,
यहाँ पे कितनी झुग्गियाँ डाली हुई हैं आप?
यहाँ पर सौ डेढ़ सौ हो जाएगा सारे, यहाँ से वहाँ तक झुग्गी है, सब ही तोड़ दिया।
कितने परिवार हो? सभी तोड़ दी। अब आप कहाँ पे जाओगे?
वही तो हम लोग कहाँ जाएंगे, मदद चाहिए ना हम लोग को। जो चीज मेरा तोड़ दिया, मैं नियना बच्चा खिलाऊं कि सामान इकट्ठा करूंगी कि झुग्गी बनाऊंगी, कहाँ जाएंगे हम?
अगर बात करें जो अफसर आए थे हमसे, आपने उनसे बात नहीं की?
मानता नहीं, वो कहता हट जा, डंडा लग जाएगा। बोला
आपको पहले पहले उन्होंने बताया था कि खाली कर दो यहाँ पे?
नहीं, पहले बताता तो हटा नहीं लेता हम लोग।
आपने धरना भी लगाया था सड़क पे?
हाँ, लगाया था। कोई पब्लिक में वाला सुनेगा तहीं, वहाँ तो कोई नहीं सुन रहा था। उनटले हम लोग को गाली करता, हटो पैया लोग सारे की करता।
ਸਰ, ਕੀ ਮਾਮਲਾ ਜੀ ਜਿਹੜਾ ਜਿਹਨੇ ਜਾਮ ਲਾਇਆ ਪ੍ਰਵਾਸੀਆਂ ਨੇ ਜੀ?
ਸਾਨੂੰ ਇੱਕ ਅੱਜ ਸਵੇਰੇ ਫੋਨ ਕਾਲ ਮਸੂਲ ਹੋਈ ਸੀ, ਗੜੀ ਤਰਖਾਣਾ ਜਿਹੜਾ ਪੁਲ ਆ ਉੱਥੇ ਧਰਨਾ ਲੱਗਿਆ ਹੋਇਆ, ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਖੁਲਵਾਇਆ ਜੀ। ਤੇ ਉਹਦੇ ਵਿੱਚ ਇਹ ਸੀਗਾ ਪ੍ਰੋਬਲਮ ਵੀ ਜੰਗਲਾਤ ਮਹਿਕਮੇ ਨੇ ਉੱਥੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਝੌਂਪੜੀਆਂ ਸੀਗੀਆਂ, ਉਹ ਢਾਤੀਆਂ ਤੇ ਉਹਨਾਂ ਦਾ ਸਮਾਨ ਵੀ ਇੱਧਰ ਉੱਧਰ ਕਰਤਾ ਜੀ।
ਸਰ, ਚੱਕ ਲਿਆ ਉਹਨਾਂ ਨੇ ਧਰਨਾ ਫਿਰ ਤੁਹਾਡੇ ਆਸ਼ਵਾਸਨ ਤੋਂ ਬਾਅਦ?
ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਬਿਲਕੁਲ ਜੀ, ਇਹਨਾਂ ਅਸੀਂ ਮੌਕੇ ਤੇ ਜਾ ਕੇ ਜਦੀ ਧਰਨਾ ਖੁਲਵਾਤਾ ਸੀ, ਆਵਾਜਾਈ ਸੁਚਾਰੂ ਢੰਗ ਨਾਲ ਸ਼ੁਰੂ ਕਰਵਾਤੀ ਸੀ। ਤੇ ਉਸੇ ਟਾਈਮ ਜੰਗਲਾਤ ਮਹਿਕਮੇ ਦੇ ਜਿਹੜੇ ਸੀਗੇ ਮੁਲਾਜ਼ਮ ਸੀ, ਉਹਨਾਂ ਨੂੰ ਬੁਲਾ ਕੇ ਤੇ ਪ੍ਰਵਾਸੀ ਮਜ਼ਦੂਰਾਂ ਦੀ ਆਪਸ ਦੇ ਵਿੱਚ ਮੀਟਿੰਗ ਕਰਵਾਤੀ ਸੀ। ਉਹ ਉਹਨਾਂ ਦਾ ਕੰਮ ਹੈਗਾ, ਕਹਿੰਦੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਹੋਇਆ, ਅਸੀਂ ਕਾਫੀ ਦੇਰ ਤੋਂ ਦੋ ਸਾਲਾਂ ਤੋਂ ਇਹਨਾਂ ਤੇ ਨੋਟਿਸ ਵਗੈਰਾ ਦੇ ਰਹੇ ਹਾਂ, ਛੇ ਮਹੀਨੇ ਬਾਅਦ ਜਾਂ ਮਹੀਨੇ ਪਹਿਲਾਂ ਵੀ ਦਿੱਤਾ ਹੋਇਆ। ਮੈਂ ਕਿਹਾ ਜੀ ਉਹਨਾਂ ਦਾ ਆਪਸੀ ਮਾਮਲਾ ਹੈਗਾ, ਉਹ ਆਪ ਬੈਠ ਕੇ ਸੁਲਝਾ ਲੈਣਗੇ ਜੀ।